ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਸਿੰਘ ਗਿੱਲ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ। ਤਿੰਨ ਤੁਸੀਂ ਸਾਹਮਣੇ ਦੇਖ ਸਕਦੇ ਤੇ ਇੱਕ ਗੱਡੀ 'ਚ ਲੱਥਣ ਦੀ ਆ ਹਲੇ, ਉਹ ਲੱਥਦੀ ਲੱਥਦੀ ਤੁਹਾਨੂੰ ਦਿਖਾ ਦੇਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਗੁਰਵਿੰਦਰ ਸਿੰਘ, ਏਪੀਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ, ਤੇ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਹੈ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਚਾਰ ਜੇ ਅੱਜ ਸਵੇਰੇ ਆਈਆਂ ਸੀ, ਜ਼ਿਆਦਾ ਸੀ, ਦੋ ਵੇਚੀਆਂ ਵਿੱਚੋਂ।
ਚਾਰ ਫਿਰ? ਠੀਕ ਆ।
ਹਾਂਜੀ ਹਾਂਜੀ
ਤਿੰਨ ਆ ਤੇ ਇੱਕ ਹਜੇ ਹੁਣੇ ਗੱਡੀ 'ਚੋਂ ਲੱਥਣ ਦੀ ਆ, ਪਹਿਲਾਂ ਉਹੀ ਵਿਖਾ ਦਈਏ ਫਿਰ।
ਹਾਂਜੀ ਹਾਂਜੀ ਹਾਂਜੀ, ਉਹ ਵਿਖਾ ਦਿਓ।
ਆਹ ਦੇਖ ਸਕਦੇ ਜੀ, ਅਜੇ ਹੁਣੇ ਹੀ ਆਈ ਆ। ਸੂਈ ਜੇ ਵੀਰ ਜੀ ਇਹ?
ਇਹ ਹਾਂਜੀ, ਇਹਦਾ ਬੱਚਾ ਮਰਿਆ ਜੀ, ਇਹ ਦੋ ਕੁ ਮਹੀਨੇ ਦੀ ਸੂਈ ਜੇ ਵੀਰ ਜੀ।
ਅੱਛਾ, ਇਹਦਾ ਬੱਚ- ਬੰਦ ਵੀਰ ਜੀ ਇਹਨੂੰ। ਸੂਆ ਕਿੰਨਵਾ ਜੀ ਇਹਦਾ?
ਇਹ ਦੂਜੇ ਸੂਏ ਜੇ ਵੀਰ ਜੀ ਵਰਗੀ।
ਦੂਸਰਾ ਸੂਆ ਆ।
ਹਾਂਜੀ ਹਾਂਜੀ।
ਠੀਕ ਆ।
ਵੀਡੀਓ।
ਹਾਂ, ਦੇਖ ਸਕਦੇ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ ਨੌਂ ਲੀਟਰ ਦੁੱਧ ਜੀ।
ਨੌਂ ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, ਪੱਕਾ ਦੁੱਧ ਵੀਰ ਜੀ, ਚੋ ਕੇ ਖੜੇ ਵੀਰ ਜੀ ਦੋਵੇਂ ਟਾਈਮ।
ਠੀਕ ਆ। ਬਾਕੀ ਅਜੇ ਹੁਣੇ ਹੀ ਆਈ ਹੈ ਜੇ, ਝੱਬੂ ਝੁੱਬੂ ਵੀ ਨਹੀਂ ਅਜੇ ਪਾਇਆ ਜੇ ਤੇ ਉਸ ਤਰ੍ਹਾਂ ਹੀ ਗ- ਗੰਢਾਂ ਵਾਲੀਆਂ ਰੱਸੀਆਂ ਵਾ।
ਹਾਂਜੀ ਹਾਂਜੀ। ਅਜੇ ਹੁਣ ਇਹ ਆਈਆਂ ਜੀ ਹਜੇ ਵੀਰ ਜੀ। ਅਜੇ ਨਵਾਉਣ ਨੂਣ ਵਾਲੀ ਵੱਛੀ ਜਾਤ ਪਾਤ ਜੀ ਪੂਰੀ।
ਤੇ ਥਣ ਤੇ ਤੁਹਾਨੂੰ ਦਿਖਾ ਦਈਏ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੀਰ ਜੀ ਮੁੱਲ ਜੋ ਮਰਜ਼ੀ ਇਹਦਾ ਕਰੀਏ, ਪੰਜੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਪੰਜੀ ਹਜ਼ਾਰ ਦੀ ਇਹ ਦੇ ਦੇਣੀ ਆ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ ਮਾਨ, ਕਿੰਨਾ ਕਹੋ ਤੁਸੀਂ ਕਰ ਦਾਂਗੇ।
ਵਿੱਚੋਂ ਕਰਨਾ ਮਾਨਤਾਨ ਹੋਰ? ਤੁਸੀਂ ਕਰ ਦਿਓ ਕਿੰਨਾ ਕਰਨਾ ਜੀ।
ਤੁਸੀਂ ਦੱਸ ਦਿਓ ਕਿੰਨਾ ਕਰਨਾ।
ਤੇਈ ਹਜ਼ਾਰ ਦੀ ਦੇ ਦਈਏ?
ਦੇ ਦਿਓ ਵੀਰ ਜੀ।
ਹੋਰ ਕਰ ਦੋਗੇ ਮੌਕੇ ਤੇ?
ਹੋਰ ਕਰ ਦਾਂਗੇ ਵੀਰ ਜੀ, ਮੌਕੇ ਤੇ ਕਰ ਦਾਂਗੇ ਵੀਰ ਜੀ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾਵੇ ਕਰ ਦਾਂਗੇ ਵੀਰ ਜੀ।
ਚਲੋ ਬਾਕੀ ਗਾਵਾਂ ਵਿਖਾਈਏ ਹੁਣ। ਤੇ ਹੁਣ ਜਿਹੜੀ ਆ, ਠੀਕ ਆ।
ਆ ਵੀਰ ਜੀ ਪਹਿਲਣ ਵੱਛੀ ਜੇ, ਇਹ ਰਾਤ ਦੀ ਸੂਈ ਜੇ ਵੀਰ ਜੀ।
ਅੱਛਾ, ਇਹ ਰਾਤ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਚਵਾ ਚੂ ਓਕੇ ਨਿਕਲਿਆ ਪੂਰਾ?
ਚਵਾ ਬਿਲਕੁਲ ਓਕੇ ਵੀਰ ਜੀ।
ਠੀਕ ਹੈ। ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚੌਦਾਂ ਤੱਕ ਕਰੀ ਜਾਊਗੀ।
ਖੋਲੋ ਫਿਰ ਤੋਰ ਦਈਏ। ਆ ਬੱਚਾ ਜੀ ਇਹਦਾ ਮਗਰ ਇਹਦੇ ਵੱਛੀ ਆ, ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾ।
ਵੱਛੀ ਜੇ ਮਗਰ।
ਆਹ ਦੇਖ ਸਕਦੇ ਜੀ, ਪਹਿਲਾ ਹੀ ਸੂਆ ਸੂਈ ਆ ਇਹ। ਭਲਾ ਭਲਾ ਹਵਾਨੇ ਤੇ ਹੈਗੀਆਂ ਜਿਹੜੀਆਂ। ਲੈ ਜਾਓ ਜੀ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਚਵਾਈ ਕਰਕੇ ਲੈ ਜੇ।
ਆ ਇਹਦੇ ਵੀਰ ਜੀ ਅੱਠ ਕੁ ਲੀਟਰ ਬੋਲਾ ਜੇ ਇਹਦੇ ਥੱਲੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ
ਮੁੱਲ ਇਹਦਾ ਵੀਰ ਜੀ ਅਠੱਤੀ ਹਜ਼ਾਰ ਜੇ ਵੀਰ ਜੀ ਦਾ।
ਅਠੱਤੀ ਹਜ਼ਾਰ, ਵਿੱਚੋਂ ਕਰਨਾ ਮਾਨਤਾਨ?
ਹਾਂਜੀ ਹਾਂਜੀ, ਹਜ਼ਾਰ ਕਰ ਦਾਂਗੇ ਵੀਰ ਜੀ, ਸੈਂਤੀ ਹਜ਼ਾਰ ਦੀ ਦੇਵਾਂਗੇ ਪੱਕੀ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਵੀਰ ਜੀ ਆ ਜੇ ਇੱਕ ਉੱਚੇ ਬੱਚੇ ਵਾਲੀ ਜੇ।
ਇਹ ਉੱਚੇ ਬੱਚੇ ਵਾਲੀ ਆ ਥੋੜੀ।
ਹਾਂਜੀ ਹਾਂਜੀ।
ਇਹਨੂੰ ਵੀ ਝੱਬੂ ਝੱਬੂ ਪਾ ਕੇ ਬੰਨਿਆ ਜੇ ਬੱਚੇ ਨੂੰ।
ਹਾਂਜੀ ਹਾਂਜੀ, ਜਰਸੀ ਵੱਛਾ ਜੀ ਪਿਓਰ।
ਠੀਕ ਆ, ਠੀਕ ਆ। ਤੇ ਆ ਥਣ ਵੀ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਜੀ ਵੀਰ ਜੀ ਦੁੱਧ?
ਇਹਦੇ ਵਿੱਚ ਜੀ ਦਸ ਕਿਲੋ ਜਦੋਂ ਦੁੱਧ ਇਹਦੇ ਥੱਲੇ, ਅੱਠ ਕਿਲੋ ਦੀ ਆਪਣੀ ਪੂਰੀ ਫੁੱਲ ਗਰੰਟੀ ਜੀ ਵੀਰ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਤੋਰ ਦੋ ਇਹਨੂੰ ਵੀ ਇੱਕ ਵਾਰੀ।
ਬਾਕੀ ਇਹਦੇ ਪਹਿਲੇ ਥਾਂ 'ਚ ਨਾ ਪੰਜ ਸੱਤ ਧਾਰਾਂ ਘੱਟ ਜੇ ਪਹਿਲੇ ਥਾਂ 'ਚ, ਪਹਿਲੇ ਥਾਂ 'ਚ, ਹਾਂਜੀ, ਬਹਿਣੀ ਵਾਲੇ ਥਾਂ 'ਚ ਇੰਨੀਆਂ ਨਹੀਂ, ਪੰਜ ਸੱਤ ਧਾਰਾਂ ਜੀ।
ਕਿਹੜੇ? ਠੀਕ ਹੈ, ਅਗਲੇ ਬਹਿਣੀ ਵਾਲੇ ਥਾਂ 'ਚ, ਅਗਲੇ ਥਾਂ 'ਚ ਧਾਰਾਂ ਘੱਟ ਜੇ ਇਹਦੇ। ਠੀਕ ਹੈ ਜੀ। ਬਾਕੀ ਬੱਚਾ ਭਾਵੇਂ ਉੱਚਾ ਹੀ ਆ, ਪਰ ਬੱਚੇ ਦਾ ਜੇ ਪੂਰਾ ਕਰਦੀ ਆ।
ਭਾਵੇਂ ਬੱਚਾ ਵੀਰ ਜੀ ਛੱਡ ਕੇ ਚੋਲੋ, ਭਾਵੇਂ ਨਾ ਛੱਡੋ, ਤਾਂ ਵੀ
ਆਜੋ ਲੈ ਆਓ।
ਕੋਈ ਵੰਗਾ ਪਾਉਣ ਦੀ ਲੋੜ ਇੱਦਾਂ ਵੰਗੇ ਤੋਂ ਬਗੈਰ ਜੀ।
ਰੱਸੀ ਤੋਂ ਬਗੈਰ ਹੀ ਆ ਜਿਹੜੇ ਕਹਿੰਦੇ। ਬਾਕੀ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਤੇ ਇਹਦਾ ਮੁੱਲ ਵੀਰ ਜੀ?
ਵੀਰ ਜੀ ਮੁੱਲ ਇਹਦਾ ਸਤਾਈ ਹਜ਼ਾਰ ਵੀਰ ਜੀ।
ਅੱਛਾ, ਇਹ ਕਿੰਨੇ ਦੀ ਦੇਣੀ?
ਹਾਂਜੀ, ਪੰਜੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਪੰਜੀ ਹਜ਼ਾਰ ਦੀ ਦੇ ਦੋਗੇ। ਬਾਕੀ ਛੋਟ ਛਾੜ ਵਿੱਚ ਹੋਰ ਕੋਈ?
ਹਾਂਜੀ ਹਾਂਜੀ, ਛੋਟ ਛਾਟ ਕਰ ਦਾਂਗੇ ਵੀਰ ਜੀ।
ਠੀਕ ਆ। ਤੇ ਆ ਗੱਬਨ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਆਹ ਵੀਰ ਜੀ ਵੱਡੀ ਗੱਭਣ ਜੀ। ਇਹ ਵੀਰ ਜੀ ਪਹਿਲੇ ਸੂਏ ਭਰਿਆ ਜੀ ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਵੀਰ ਜੀ।
ਠੀਕ ਆ।
ਠੰਡੀ ਠੰਡੀ ਜੀ ਫਿਰ ਐਰਕੇ ਵੀਹ ਤੋਂ ਪਲੱਸ ਹੀ ਜਾਊਗੀ ਵੀਰ ਜੀ।
ਤੇ ਯਾਰ ਕੀ ਕਿੰਨਾ ਕੁ ਚਵਾਈ ਜਾਊਗੀ? ਤੋਰ ਦੇ।
ਅਜੇ ਵੀਰ ਜੀ ਖੜਦੀ ਦਸ ਦੇਣਾ ਜੀ।
ਠੀਕ ਆ, ਤੋਰ ਦਈਏ ਫਿਰ ਇਹਨਾਂ ਵੀ। ਬਾਕੀ ਚੰਗੇ ਕੱਦ ਕਾਠ ਵਾਲੀ ਆ। ਆਜੋ ਲੈ ਆਓ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਜੀ, ਵਿੱਚੋਂ ਦੋ ਹਜ਼ਾਰ ਵੀਰ ਜੀ ਕਰ ਦਾਂਗੇ ਇਹ ਚੋਂ, ਤਰਵੰਜਾ ਹਜ਼ਾਰ ਦੀ।
ਠੀਕ ਆ, ਵਿੱਚ। ਠੀਕ ਆ,
ਬਾਕੀ ਕਰ ਦਾਂਗੇ ਜੇ ਕੋਈ ਫੋਨ ਕਰੂ ਹੋਰ ਕਰ ਦਾਂਗੇ ਵਿੱਚੋਂ।
ਮਾਨਤਾਨ ਹੋਰ ਕਰ ਦੋਗੇ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਵੱਡੀ ਵੈੜ ਹੈ ਵੀਰ ਜੀ।
ਠੀਕ ਹੈ। ਹਾਂਜੀ, ਉਤਰਾ ਇਹ ਹੈ ਕਿ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਤਸੱਲੀ ਕਰਕੇ ਵੀਰ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।